ਤੇਰੇ ਲਾਲਾਂ ਦਾ ਖੂਨ ਜੇ ਡੁੱਲਦਾ ਨਾ, ਸਿਰ ਸਿੱਖੀ ਦੇ ਤਖਤ ਨਾ ਤਾਜ ਰਹਿੰਦਾ। ਤਾਲੇ ਟੁੱਟਦੇ ਨਾ ਗੁਲਾਮੀਆਂ ਦੇ, ਤੇ ਦੇਸ਼ ਉਵੇਂ ਹੀ ਅੱਜ ਮੁਥਾਜ ਰਹਿੰਦਾ। ਨੌਵਾਂ ਗੁਰੂ ਜੇ ਬਲੀਦਾਨ ਨਾ ਦਿੰਦਾ, ਤੇ ਜੰਜੂ ਲਾਉਣ ਦਾ ਅੱਜ ਰਿਵਾਜ ਰਹਿੰਦਾ। ਦਸਮ ਪਿਤਾ ਸਰਬੰਸ ਨਾ ਵਾਰਦਾ ਜੇ, ਤੇ ਅਮਰ ਅਜੇ ਵੀ ਮੁਗਲਾਂ ਦਾ ਰਾਜ ਰਹਿੰਦਾ। ਤੇ ਅਮਰ ਅਜੇ ਵੀ ਮੁਗਲਾਂ ਦਾ ਰਾਜ ਰਹਿੰਦਾ।
ਸੋਹਣੇ ਯਾਰ ਤੋਂ ਖੁਸ਼ੀ ਕੁਰਬਾਨ ਕਰਕੇ ਤਨ ਆਰਿਆਂ ਨਾਲ ਚਿਰਾ ਛੱਡੇ। ਬੋਲ ਕੱਢ ਜ਼ਬਾਨ ਚੋਂ ਇੱਕ ਵਾਰੀ, ਮਰਦਾਂ ਸਿਰਾਂ ਦੇ ਨਾਲ ਨਿਭਾ ਛੱਡੇ। ਮਹਿਲ ਸਿੰਘਾਂ ਨਾ ਕਦੇ ਉਹ ਸੁੱਖ ਪਾਉਂਦੇ, ਜਿਨ੍ਹਾਂ ਦੁਖੀ ਦੇ ਦਿਲ ਦੁਖਾ ਛੱਡੇ। ਦੁਨੀਆ ਵਾਲਿਓ ਕੌਮਾਂ ਦੀ ਅਣਖ ਬਦਲੇ, ਤੇ ਬਾਜਾਂ ਵਾਲੇ ਨੇ ਪੁੱਤ ਮਰਵਾ ਛੱਡੇ।
ਹੱਥ ਜੋੜ ਪੱਲਾ ਪਾਏ ਕੇ ਤੇਰੇ ਦਰ ਤੇ ਮੈਂ ਅਰਜ਼ ਲਾਵਾਂ, ਮੇਰੀ ਕਰੋ ਸੱਚੇ ਸਾਹਿਬ ਜੀ, ਤੇਰੇ ਦਰ ਦੀ ਓਟ ਮੈਂ ਚਾਵਾਂ।
ਓਟ ਤੱਕ ਦਸ ਖੜ ਗਏ ਸਾਡੇ ਦਿਲਾਂ ਵਿੱਚ ਭਰ ਦਿਓ ਦਲੇਰੀਆਂ। ਧੰਨ ਗੁਰੂ ਬਾਜਾਂ ਵਾਲਿਆ ਲਾਜਾਂ ਰੱਖ ਲਈ ਸਭਾ ਦੇ ਵਿੱਚ ਮੇਰੀਆਂ।
ਜੀ ਹੱਥ ਜੋੜ ਪੱਲਾ ਪਾਏ ਕੇ ਤੇਰੇ ਦਰ ਤੇ ਮੈਂ ਅਰਜ਼ ਲਾਵਾਂ, ਮੇਰੀ ਕਰੋ ਸੱਚੇ ਸਾਹਿਬ ਜੀ, ਤੇਰੇ ਦਰ ਦੀ ਓਟ ਮੈਂ ਚਾਵਾਂ।
ਓਟ ਤੱਕ ਦਸ ਖੜ ਗਏ ਸਾਡੇ ਦਿਲਾਂ ਵਿੱਚ ਭਰ ਦਿਓ ਦਲੇਰੀਆਂ। ਧੰਨ ਗੁਰੂ ਬਾਜਾਂ ਵਾਲਿਆ ਲਾਜਾਂ ਰੱਖ ਲਈ ਸਭਾ ਦੇ ਵਿੱਚ ਮੇਰੀਆਂ।
ਜੀ ਬੂਟੇ ਮੈਂ ਖਰੀਦਣੇ ਚਾਵਾਂ ਜਿਹੜੇ ਰਹਿਣ ਸੇਵਾਦਾਰ ਤੇਰੇ ਜੱਚਦੇ, ਫੁੱਲਾਂ ਵਿੱਚੋਂ ਪੈਦਾ ਕਰਨੇ ਜਿਹੜੇ, ਸੋਭਾ ਰਹਿਣ ਦਰ ਤੇਰੇ ਖੱਟ ਦੇ।
ਉਹ ਫੁੱਲਾਂ ਵਿੱਚੋਂ ਆਵੇ ਵਾਸ਼ਨਾ ਉੱਤੇ ਭੂਰੇ ਬਹਿਣ ਬਣ ਬਣ ਟੇਰੀਆਂ। ਧੰਨ ਗੁਰੂ ਬਾਜਾਂ ਵਾਲਿਆ ਲਾਜਾਂ ਰੱਖ ਲਈ ਸਭਾ ਦੇ ਵਿੱਚ ਮੇਰੀਆਂ।
ਜੀ ਦਿਓ ਸੁੱਚੀ ਵਾਸ਼ਨਾ ਸਭੇ ਜਿਨੇ ਗੂੰਗੇ ਕੋਲੋਂ ਅਰਥ ਕਰਾਤੇ, ਹੱਥ ਜੋੜ ਦਾਸ ਮੰਗਦੇ ਓ, ਕਿਰਪਾ ਕਰੋ ਹੁਣ ਆ ਕੇ।
ਉਹ ਜਿਹਦੇ ਉੱਤੇ ਛਟੀ ਰੱਖ ਦਿਓ ਉਹਦੀ ਰਸਨਾ ਤੇ ਮਹਿਮਾ ਸਭੇ ਤੇਰੀਆਂ। ਧੰਨ ਗੁਰੂ ਬਾਜਾਂ ਵਾਲਿਆ ਲਾਜਾਂ ਰੱਖ ਲਈ ਸਭਾ ਦੇ ਵਿੱਚ ਮੇਰੀਆਂ।
ਜੀ ਮਨ ਜਿੰਨਾ ਲਾਇਆ ਚਰਨੀ ਓ, ਜੀਵ ਦਾ ਤਪਲਾਂ ਵਿੱਚ ਤਰ ਗਏ। ਕਹੇ ਗੜ ਗੱਜ ਮਹਿਲ ਸਿਆਂ ਗੁਰਲਾਲ ਸਿੰਘ ਅਰਜੋਈਆਂ ਕਰਦੇ।
ਕਰੇ ਜੋ ਦਰਸ਼ਿਆਨ ਕੇ ਪਾਉਂਦਾ ਮਨ ਵਿੱਚ ਖੁਸ਼ੀਆਂ ਕਨੇਰੀਆਂ। ਧੰਨ ਗੁਰੂ ਬਾਜਾਂ ਵਾਲਿਆ ਲਾਜਾਂ ਰੱਖ ਲਈ ਸਭਾ ਦੇ ਵਿੱਚ ਮੇਰੀਆਂ। ਧੰਨ ਗੁਰੂ ਬਾਜਾਂ ਵਾਲਿਆ ਲਾਜਾਂ ਰੱਖ ਲਈ ਸਭਾ ਦੇ ਵਿੱਚ ਮੇਰੀਆਂ।